ਜੀ ਦੇਸੀ ਸੂਰ ਹੈ ਜੀ, ਬਿਲਕੁਲ ਪਾਲਤੂ ਬੱਚੇ ਹੈ। ਦੇਖੋ, ਇਹ ਵੀਡੀਓ 'ਚ ਦੇਖੋ ਜੀ, ਹੁਣ ਤੁਸੀਂ ਧਿਆਨ ਨਾਲ ਦੇਖੋ, ਪਾਲਤੂ ਹੈ ਜੀ ਸਾਰੇ। ਇਹ ਦੇਖੋ, ਦੇਖੀ ਜਾਓ ਜੀ ਕਿੰਨੇ ਹੈ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਇਸ ਤੋਂ ਇਲਾਵਾ ਜੀ
ਦਿਖਾਓ।
ਸ਼ੇਰ ਹੈ ਬੋਲਣਾ, ਸ਼ੇਰ। ਹਾਂਜੀ, ਕਿਆ ਨਾਮ ਹੈ ਜੀ?
ਮਦਨ ਲਾਲ ਜੀ।
ਮਦਨ ਲਾਲ ਜੀ, ਦੱਸਿਓ, ਅੱਜ ਦਿਨ ਦੇ ਸਮੇਂ ਵੀ ਖੇਤਾਂ ਵਿੱਚ ਘੁੰਮਿਆ ਕਰਦੇ, ਕਿਆ ਕਾਰਨ ਹੋਇਆ?
ਕਾਰਨ ਇਹ ਹੈ ਜੀ ਵੀ ਸੂਰ ਪੈਂਦੇ। ਹਾਂ। ਇਹ ਜਿਹੜੇ ਘਰੋਖੜ ਸੂਰ ਰੱਖੇ ਵੇ, ਇਹ ਪੈਂਦੇ ਆ ਜੀ।
ਅੱਛਾ।
ਤੇ ਜਿਹੜੇ ਅੱਧੇ ਘੰਟੇ ਸਮਝ ਲਓ ਵੀ ਕਨੈਲ ਜਗ੍ਹਾ ਸਾਫ਼ ਕਰ ਜਾਂਦੇ ਉਹ।
ਕਿਆ ਲਾਇਆ ਵਾ, ਕਿਆ ਹੈ?
ਮੱਕੀ ਹੈ ਜੀ ਲਾਈ ਵੀ।
ਅੱਛਾ।
ਹਾਂਜੀ।
ਕਿੰਨੇ ਕੁ ਏਰੀਆ ਖਾ ਗਏ?
ਏਰੀਆ ਕਨੈਲ ਤੇ ਉੱਪਰ ਹੀ ਚੱਕ ਗਏ ਹੋਣੇ।
ਹਾਂ।
ਹਾਂਜੀ।
ਤੁਸੀਂ ਆ ਕੇ ਦੇਖਿਆ ਤਾਂ ਕਿੰਨੇ ਕੁ ਸੂਰ ਵੀ ਦੇਖਿਆ ਤੁਸੀਂ ਕਿ?
ਹਾਂਜੀ, ਹਾਂਜੀ, ਦੇਖਿਆ ਜੀ।
ਕਿੰਨੇ ਕੁ?
ਤਿੰਨ ਨਗ ਬੜੇ ਤੇ ਜੀ, ਤਾਂ ਛੇ ਬੱਚੇ ਛੋਟੇ ਤੇ।
ਹਾਂ, ਤਾਂ ਫਿਰ ਨਠਾਇਆ?
ਭਜਾਏ ਆ ਫਿਰ।
ਹਾਂ।
ਭਜਾਏ ਤਾਂ ਕੱਢੇ ਉਹ।
ਅੱਛਾ।
ਹਾਂਜੀ।
ਚਲੋ, ਖਾਣ ਨੂੰ ਵੀ ਕਹਿੰਦੇ ਆ?
ਪੈਂਦੇ ਆ ਜੀ ਖਾਣ ਨੂੰ।
ਹਾਂ।
ਇਹ ਕੁੱਤੀ ਸਾਡੇ ਨਾਲ, ਉਹ ਇਹ ਜਿਹੜੀ ਬੰਟੂ ਵਾਲੀ ਕੁੱਤੀ ਛੋਟੀ ਜਿਹੀ, ਉਹ ਮਗਰ ਭੱਜੀ ਉਹਦੇ।
ਅੱਛਾ।
ਕੁੱਤੀ ਦੇ ਮਗਰ ਸਪੀਡ ਲਾਈ, ਉਹ ਜੇ ਕੁੱਤੇ ਨਾ ਸੀ ਹੁੰਦੇ ਤਾਂ ਕੁੱਤੀ ਖਾ ਲੈਣੀ ਸੀ।
ਇਹ ਕਿਆ ਜੰਗਲੀ ਹੈ ਕਿ ਪਾਲਤੂ ਹੈ?
ਇਹ ਪਾਲਤੂ ਹੈ ਜੀ।
ਅੱਛਾ।
ਹਾਂਜੀ।
ਫਿਰ ਕਿਆ ਹੁਣ ਮੰਗ ਕਰਦੇ ਹੋ ਸਾਡੇ ਬੰਦੇ?
ਮੰਗ ਇਹ ਕਰਦੇ ਆ ਜੀ ਵੀ ਸਾਨੂੰ ਜਿਹੜਾ ਨੁਕਸਾਨ ਜ਼ਿਆਦਾ ਹੋਇਆ ਵਾ, ਉਹ ਦਿੱਤਾ ਜਾਵੇ। ਮੰਗ ਇਹ ਕਰਦੇ ਤੇ ਤਾਂ ਦੂਜੀ ਗੱਲ ਇਹ ਹੈ ਵੀ ਇਹਨਾਂ ਨੂੰ ਸਾਂਭਿਆ ਜਾਣ।
ਠੀਕ ਹੈ।
ਇਹਨਾਂ ਨੂੰ ਆਪਣੇ ਬੰਨ੍ਹ ਕੇ ਰੱਖਣ। ਆ ਜਦ ਵਿਹਲਾ ਹੋਵੇ ਟਾਈਮ ਤਾਂ ਕੋਈ ਛੱਡੀ ਜਾਣ, ਅਸੀਂ ਕਿਹੜਾ ਨਾ ਦਿੰਦੇ।
ਹਾਂ।
ਜੇ ਖੇਤ ਵਿਹਲੇ ਆ ਫਿਰ ਛੱਡੀ ਜਾਣ, ਫਿਰ ਸਾਨੂੰ ਕੋਈ ਤਕਲੀਫ ਨਹੀਂ ਹੈ।
ਖੇਤਾਂ ਤੋਂ ਦੂਰ ਹੀ ਰੱਖਣ ਇਹਨਾਂ ਨੂੰ।
ਹਾਂਜੀ।
ਠੀਕ ਹੈ।
ਮੇਰਾ ਨਾਮ ਕਰਨ ਹੈ ਜੀ।
ਕਰਨ ਜੀ, ਦੱਸਿਓ, ਅੱਜ ਦਿਨ ਨੂੰ ਵੀ ਤੁਸੀਂ ਖੇਤਾਂ ਵਿੱਚ ਘੁੰਮ ਰਹੇ ਹੋ, ਕਿਆ ਕਾਰਨ ਹੈ ਜੀ?
ਇਹਦਾ ਕਾਰਨ ਇਹ ਹੈ ਜੀ, ਇੱਥੇ ਦੋ ਬੰਦਿਆਂ ਦੇ, ਇੱਕ ਅਸ਼ੋਕ ਤੇ ਇੱਕ ਰਕੇਸ਼ ਚੌਧਰੀ ਹੈ ਜੀ ਪਹਾੜੀ ਮਾਰਕੀਟ ਤੋਂ। ਇਹਨਾਂ ਨੇ ਪਾਲਤੂ ਸੂਰ ਰੱਖੇ ਹੋਏ ਆ, ਜਿਹੜੇ ਕਿ ਦਿਨਾਂ ਨੂੰ ਵੀ ਖੇਤਾਂ ਦੇ ਵਿੱਚੋਂ ਜਾ ਨਹੀਂ ਰਹੇ ਆ। ਅਸੀਂ ਦਿਨੇ ਵੀ ਬੰਬ ਚਲਾ ਰਹੇ ਹਾਂ। ਹੁਣ ਸਾਡੇ ਬ੍ਰਦਰ ਦੇ ਤੇ ਮੇਰੇ ਮਿਸਿਜ ਇੱਥੇ ਖੇਤ ਦੇ ਵਿੱਚ ਹੀ ਸੀਗੇ, ਉਹਨਾਂ ਨੇ ਆ ਕੇ ਕੱਢੇ ਐ। ਜਨਾਨੀਆਂ ਨੂੰ, ਬੱਚਿਆਂ ਨੂੰ ਊਂ ਸੂਰ ਡਰਾਉਂਦੇ ਐ, ਜੇ ਮਗਰ ਭੱਜੀਏ ਤਾਂ ਖਾਣ ਪੈਂਦੇ ਐ। ਇੰਨੇ ਜ਼ਿਆਦੇ ਘਰੋਖੜ ਹੋ ਗਏ ਐ, ਇਹ ਮੰਨਦੇ ਨਹੀਂ ਹੈਗੇ ਐ। ਤੇ ਸਾਡੀ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਵੀ ਜੋ ਸਾਡਾ ਨੁਕਸਾਨ ਕੀਤਾ ਹੋਇਆ ਸੂਰਾਂ ਨੇ, ਤਕਰੀਬਨ ਇੱਥੇ ਹਰ ਬੰਦੇ ਦੀ 2-2 ਕਨਾਲ ਜ਼ਮੀਨ ਹੈ, ਜਿਹਦੇ ਚੋਂ ਅੱਧੀ ਤੋਂ ਜ਼ਿਆਦਾ ਸੂਰ ਖਾ ਗਏ ਹੈ ਜੀ। ਜੋ ਨੁਕਸਾਨ ਕੀਤਾ ਹੈ ਸੂਰਾਂ ਨੇ, ਇਹਨਾਂ ਨੇ, ਪਾਲਤੂ ਸੂਰਾਂ ਨੇ, ਉਹ ਇਹਨਾਂ ਦੋਨਾਂ ਬੰਦਿਆਂ ਤੋਂ ਭਰਵਾਈ ਕੀਤੀ ਜਾਵੇ, ਪਲੱਸ ਇਹਨਾਂ ਨੂੰ ਤਾੜਨਾ ਕਰਕੇ ਇਹਨਾਂ ਦੇ ਸੂਰ ਅੰਦਰ ਕਰਵਾਏ ਜਾਣ।
ਠੀਕ ਹੈ।
ਸਾਡਾ ਤਾਂ, ਅਸੀਂ ਤਾਂ ਰਾਤ ਨੂੰ ਤਾਂ ਖੇਤਾਂ ਦੇ ਵਿੱਚ ਰਹਿੰਦੇ ਹੀ ਰਹਿੰਦੇ ਆ, ਹੁਣ ਦਿਨ ਨੂੰ ਵੀ ਸਾਡੀ ਮਜਬੂਰੀ ਹੋ ਗਈ ਵੀ ਖੇਤਾਂ ਦੇ ਵਿੱਚ ਇੱਕ ਬੰਦੇ ਨੂੰ ਰਹਿਣਾ ਪੈਂਦਾ ਹੈ। ਨਹੀਂ ਤਾਂ ਇਹਨਾਂ ਨੇ ਜਿਹੜੀ ਥੋੜ੍ਹੀ ਬਹੁਤ ਫਸਲ ਬਚੀ ਹੈ, ਉਹ ਵੀ ਖਰਾਬ ਕਰ ਦੇਣੀ ਹੈ ਸਾਰੀ।
ਕਾਰਵਾਈ ਕੀਤੀ?
ਨਹੀਂ ਸਰ, ਕੰਪਲੇਂਟ ਅੱਜ ਫਾਈਲ ਕੀਤੀ ਹੈ ਨਾ, ਆਪਣਾ ਦੇ ਰਹੇ ਹਾਂ ਐਸਡੀਐਮ ਸਾਹਿਬ ਵਾਸਤੇ। ਐਸਡੀਐਮ ਸਾਹਿਬ ਦੇ ਲਈ ਕੰਪਲੇਂਟ ਤਿਆਰ ਕੀਤੀ ਹੈ, ਉਹਨਾਂ ਨੂੰ ਕੰਪਲੇਂਟ ਦੇਵਾਂਗੇ ਤੇ ਪੁਲਿਸ ਥਾਣੇ ਵੀ ਕੰਪਲੇਂਟ ਕਰਾਂਗੇ ਇਹਦੀ। ਇਹ ਪਿਛਲੇ 3-4 ਦਿਨ ਤੋਂ ਲਗਾਤਾਰ ਸੂਰ ਆ ਰਹੇ ਆ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਤਕਰੀਬਨ 50% ਨੁਕਸਾਨ ਹੋ ਗਿਆ ਜੀ ਹਰ ਬੰਦੇ ਦਾ।
ਠੀਕ ਹੈ।
ਤੇ
ਹਾਂ।
ਇਹ ਪਾਲਤੂ ਸੂਰ ਹੈ ਭਾਜੀ।
ਅੱਛਾ।
ਇੱਕ ਤਾਂ ਹੈਗੇ ਅਸ਼ੋਕ ਕੁਮਾਰ ਹੈ ਕੋਈ, ਉਹਦੇ ਸੂਰ ਹੈ ਜੀ।
ਹਾਂ।
ਇੱਕ ਰਕੇਸ਼ ਚੌਧਰੀ ਹੈ।
ਅੱਛਾ।
ਉਹਨਾਂ ਨੂੰ ਬੁਲਾ ਕੇ ਦੱਸ ਵੀ ਦਿੱਤਾ, ਪਰ ਉਹ ਆਨਾਕਾਨੀਆਂ ਕਰ ਰਹੇ ਵੀ ਇਹ ਸਾਡੇ ਨਹੀਂ ਹੈਗੇ, ਜੰਗਲੀ ਹੈ। ਜੰਗਲੀ ਸੂਰ ਤਾਂ ਦਿਨ ਨੂੰ ਕਦੇ ਵੀ ਖੜਦਾ ਨਹੀਂ ਹੈਗਾ।
ਹਾਂ।
ਇਹਨਾਂ ਨੂੰ ਤਾਂ ਹੁਣ ਵੀ ਆ ਚਾਚਾ ਜੀ ਨੇ 10 ਕੁ ਮਿੰਟ ਹੋਏ ਆ, ਹੁਣ ਵੀ ਖੇਤਾਂ 'ਚੋਂ ਹੀ ਭਜਾਏ ਹੈ। ਸਾਡੇ ਮਿਸਿਸ ਸਵੇਰ ਦੇ ਇੱਥੇ ਬੈਠੇ ਹੋਏ ਹੈ।
ਹਾਂ।
ਬਹੁਤ ਜ਼ਿਆਦਾ ਤੰਗ ਕਰਤਾ ਜੀ ਇਹਨਾਂ ਨੇ।
ਠੀਕ ਹੈ ਜੀ।
ਇਹ ਦੋਨਾਂ ਬੰਦਿਆਂ ਦੇ ਸੂਰ ਹੈ ਜੀ, ਚਾਹੇ ਬੰਬ ਚਲਾਈ ਜਾਈਏ ਅਸੀਂ, ਚਾਹੇ ਕੋਲੇ ਹੀ ਘੁੰਮੀ ਜਾਈਏ, ਕੁੱਤਿਆਂ ਨੂੰ ਵੀ ਉਲਟਾ ਇਹ ਖਾਣ ਨੂੰ ਪੈ ਰਿਹਾ। ਅਗਰ ਕਿਸੇ ਦਾ ਕੋਈ ਕੁੱਤਾ ਵੀ ਲੈ ਕੇ ਆਈਏ ਕੱਢਣ ਨੂੰ, ਉਹਨਾਂ ਨੂੰ ਵੀ ਖਾਣ ਨੂੰ ਪੈ ਰਿਹਾ ਜੀ।
ਹਾਂ। ਠੀਕ ਹੈ।
ਪਰ ਬੇਨਤੀ ਹੈ ਵੀ ਇਹਨਾਂ ਨੂੰ ਬੰਦਿਆਂ ਨੂੰ ਕਹਿ ਕੇ ਇਹਨਾਂ ਦੇ ਸੂਰਾਂ ਨੂੰ ਨੱਥ ਪਾਈ ਜਾਵੇ, ਪਲੱਸ ਜੋ ਨੁਕਸਾਨ ਕੀਤਾ ਹੈ ਉਹ ਇਹਨਾਂ ਤੋਂ ਭਰਵਾਇਆ ਜਾਵੇ।
ਠੀਕ ਹੈ। ਤਕਰੀਬਨ ਕਿੰਨਾ ਕੁ ਨੁਕਸਾਨ ਹੈ?
ਤਕਰੀਬਨ ਜੀ ਹਰ ਬੰਦੇ ਕੋਲੇ 2-2, 3-3 ਕਨਾਲ ਜਗ੍ਹਾ ਏ। ਸਾਰਿਆਂ ਦੀ ਅੱਧੇ ਤੋਂ ਜ਼ਿਆਦਾ ਇਹਨਾਂ ਸੂਰਾਂ ਨੇ ਹਰੇਕ ਬੰਦੇ ਦੀ 2-2, 2.5-2.5 ਕਨਾਲ ਜਗ੍ਹਾ ਖਰਾਬ ਕਰਤੀ ਹੈ।
ਠੀਕ ਹੈ।
ਨਾ ਤਾਂ ਇਹ ਪਸ਼ੂਆਂ ਦੇ ਖਾਣ ਦੇ ਲਾਇਕ ਰਿਹਾ ਜੀ, ਨਾ ਬੰਦਿਆਂ ਦੇ ਖਾਣ ਦੇ ਲਾਇਕ ਛੱਡੀ ਹੈ ਇਹਨਾਂ ਨੇ। ਨਾਲ ਬੱਚੇ ਐ, ਖੁੱਲ੍ਹੇ ਸੂਰ ਘੁੰਮ ਰਹੇ ਐ ਸ਼ਰੇਆਮ।
ਠੀਕ ਹੈ।
ਕਹਿਣ ਦੇ ਉੱਤੇ ਮੰਨ ਨਹੀਂ ਰਹੇ ਐ ਵੀ ਇਹ ਕਹਿੰਦੇ ਸਾਡੇ ਹੈ ਨਹੀਂ ਹੈ ਬਿਲਕੁਲ ਵੀ ਜੀ।
ਸਾਡੇ ਹੈ ਨਹੀਂ, ਜੰਗਲੀ ਦੱਸਦੇ ਪਏ ਉਹਨਾਂ ਨੂੰ।
ਆਹ ਦੇਖੋ ਜੀ, ਹੁਣ ਵੀ ਖੇਤਾਂ ਦੇ ਵਿੱਚ ਹੀ ਹੈ, ਬੰਬ ਚਲਾ ਰਹੇ ਐ।
ਹਾਂ।
ਤੇ ਭੱਜ ਨਹੀਂ ਰਹੇ, ਦਿਨੇ ਹੀ ਨਹੀਂ ਭੱਜ ਰਹੇ, ਰਾਤ ਤਾਂ ਬਹੁਤ ਦੂਰ ਦੀ ਗੱਲ ਹੈ ਜੀ, ਰਾਤ ਨੂੰ ਤਾਂ ਬਿਲਕੁਲ ਵੀ ਡਰਦੇ ਨਹੀਂ ਹੈਗੇ।
ਹਾਂ। ਜਿੱਦਾਂ ਹੁਣ ਤਾਂ ਚੱਲ ਦਿਨ ਦੀ ਗੱਲ ਕਰੀਏ, ਜੇ ਰਾਤ ਦਾ ਸਮਾਂ ਹੋਵੇ ਫਿਰ ਕਿੱਦਾਂ ਟਾਈਮ ਟਪਾਉਂਦੇ ਜੀ?
ਬੈਠ ਕੇ ਟਾਈਮ ਕੱਢੀਦਾ ਜੀ, ਅੱਗੇ ਪਿੱਛੇ ਅਸੀਂ ਜਾ ਨਹੀਂ ਸਕਦੇ, ਇਕੱਲਾ ਬੰਦਾ ਨਿਕਲ ਨਹੀਂ ਸਕਦਾ ਹੈ, ਖਾਣ ਨੂੰ ਪੈਂਦੇ ਆ, ਟੱਕਰਾਂ ਮਾਰਦੇ ਆ।
ਹਾਂ।
ਬਹੁਤ ਮੁਸ਼ਕਲ ਹੈ ਜੀ, ਦੋ ਦੋ ਤਿੰਨ ਤਿੰਨ ਬੰਦੇ ਇਕੱਠੇ ਹੋ ਕੇ ਬੈਠੀਦਾ ਜਿੱਥੇ ਵੀ ਬੈਠੀਦਾ।
ਠੀਕ, ਠੀਕ ਹੈ।
ਕਰਵਾਇਆ ਜਾਵੇ, ਬਣਾਇਆ ਜਾਵੇ, ਪਲੱਸ ਜੋ ਨੁਕਸਾਨ ਹੈ ਇਹਨਾਂ ਦੋਹਾਂ ਬੰਦਿਆਂ ਤੋਂ ਭਰਪਾਈ ਕਰਾਈ ਜਾਵੇ।
ਜੰਗਲੀ ਜਾਨਵਰ ਨਹੀਂ ਪੈਂਦੇ ਜੀ ਇੱਥੇ?
ਜੰਗਲੀ ਜਾਨਵਰ ਅਗਰ ਗਲਤੀ ਨਾਲ ਕਿਤੇ ਆ ਵੀ ਜਾਵੇ ਨਾ ਜੀ, ਤਾਂ ਉਹ ਲਾਈਟ ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਖੇਤਾਂ ਦੇ ਵਿੱਚੋਂ ਭੱਜ ਜਾਂਦਾ। ਪਹਿਲੀ ਗੱਲ ਤਾਂ ਹੁਣ ਆ ਨਹੀਂ ਰਿਹਾ ਕਾਫੀ ਟਾਈਮ ਤੋਂ ਜੰਗਲੀ ਜਾਨਵਰ। ਜੰਗਲੀ ਜਾਨਵਰ ਬੈਨਾਂ ਦਾ ਹੁੰਦਾ ਜੀ, ਬੈਨ ਗਊ ਨੀਲਿਆਂ ਦਾ ਖਤਰਾ, ਉਹ ਬਰਸਾਤ ਦੇ ਵਿੱਚ ਮੱਕੀ ਨੂੰ ਆਉਂਦੇ ਨਹੀਂ ਹੈਗੇ, ਕਿ ਉਹਨਾਂ ਨੂੰ ਆਲੇ ਦੁਆਲੇ ਚੁਗਣ ਵਾਸਤੇ ਘਾਹ ਬਹੁਤ ਹੈ।
ਠੀਕ ਹੈ।
ਜੰਗਲੀ ਜਾਨਵਰ ਦਾ ਪ੍ਰਕੋਪ ਅਗਰ ਬਰਮਲੇ ਖੇਤਰ ਹੈ ਦੇਖਣ ਨੂੰ ਮਿਲਿਆ ਜੀ, ਕੁਛ ਉੱਥੇ ਪ੍ਰਾਈਵੇਟ ਵੀ ਜਾਨਵਰ ਹੈ ਜਿਹੜੇ ਫਸਲ ਖਰਾਬ ਕਰ ਰਹੇ ਆ, ਕਿਸਾਨਾਂ ਨੇ ਮੰਗ ਕੀਤੀ ਹੈ ਮਾਮਲੇ, ਕੀ ਕਹਿਣਾ?
ਮੇਰੇ ਧਿਆਨ 'ਚ ਇਹ ਮਸਲਾ ਜੀ ਤੁਹਾਡੇ ਵੱਲੋਂ ਹੀ ਪਹਿਲੀ ਵਾਰੀ ਲਿਆਇਆ ਗਿਆ। ਫਿਲਹਾਲ ਇਸ ਬਾਰੇ ਕੋਈ ਸ਼ਿਕਾਇਤ ਪ੍ਰਾਪਤ ਨਹੀਂ ਹੋਈ ਹੈ, ਪਰ ਜਿਨ੍ਹਾਂ ਪਿੰਡਾਂ ਦੇ ਵਿੱਚ ਅਜਿਹਾ ਨੁਕਸਾਨ ਦੀ ਸ਼ਿਕਾਇਤ ਮਿਲਦੀ ਹੈ, ਉੱਧਰ ਪੰਚਾਇਤਾਂ ਵਿਭਾਗ ਦੇ ਰਾਹੀਂ ਜੋ ਹੈ ਕਾਰਵਾਈ ਕਰ ਦਿੱਤੀ ਜਾਏਗੀ ਜੀ ਤੁਰੰਤ।
ਤੇ ਮੈਮ, ਜਿਹੜੇ ਜਾਨਵਰ ਪ੍ਰਾਈਵੇਟ ਅਗਰ ਜਾਨਵਰ ਖਰਾਬ ਕਰਦੇ ਨੇ, ਉਹਨਾਂ ਨੂੰ ਕੀ ਕੀਤਾ ਜਾਵੇਗਾ ਮੈਮ?
ਦੇਖੋ, it's a private issue ਵੈਸੇ। ਅਗਰ ਜਿਹੜੇ ਜਾਨਵਰ ਅਗਰ ਲੋਕਲ ਬਾਹਰ ਦੇ ਫਿਰਦੇ ਹੋਣ, ਉਹਨਾਂ ਵਾਸਤੇ ਤਾਂ ਪੰਚਾਇਤਾਂ ਵਿਭਾਗ ਦੇ ਕੋਲ ਹੈ ਪਾਵਰਸ ਕਰਨ ਦੀਆਂ, ਅਤੇ ਇਹਦੇ ਬਾਰੇ ਇੱਕ ਵਾਰੀ I'll have to check ਕਿ ਜੇ ਪ੍ਰਾਈਵੇਟ ਜਾਨਵਰ ਨੇ, ਜੇਕਰ ਉਹ BDPO ਦੇ ਐਮਬਿਟ ਦੇ ਅੰਦਰ ਆਉਂਦੇ ਤਾਂ ਉਹਨਾਂ ਤੋਂ ਕਾਰਵਾਈ ਕਰਵਾਈ ਜਾਵੇ।